ਯਾਰ ਇੱਧਰ ਆ, ਸ਼ੁਰੂ ਹੋ ਗਈ ਤੇ ਕਰੋ, ਨਾਲ ਵੀਡੀਓ ਬਣਾਈ ਜਾਂਦਾ, ਉੱਦਾਂ ਬੋਲੀ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਬਾ ਸੁਖਵੰਤ ਸਿੰਘ ਜੀ ਰੁੜਿਆਣਾ, ਜੋਨ ਬਾਬਾ ਬੰਦਾ ਸਿੰਘ ਬਹਾਦਰ ਸਕੱਤਰ ਬੇਨਤੀ ਕਰਦਾ ਹਾਂ ਕਿ ਸਾਡੇ ਕੋਲ ਹੜ੍ਹ ਦੇ ਵਿੱਚ ਰੁੜ ਕੇ ਇੱਕ ਘੋੜੇ ਆ ਤੇ ਦੋ ਦੇ ਨਾਲ ਬੱਚੇ ਨੇ, ਜੋ ਕਿ ਅਸੀਂ ਫੜ ਕੇ ਆਪਣੇ ਬਰਾਂਡੇ ਦੇ ਵਿੱਚ ਬੱਧੇ ਹੋਏ ਨੇ। ਜੇ ਕਿਸੇ ਦੇ ਵੀ ਹੋਣ, ਉਹ ਕਿਸੇ ਮੋਹਤਬਰ ਨੂੰ ਨਾਲ ਲੈ ਕੇ ਆਪਣੀਆਂ ਨਿਸ਼ਾਨੀਆਂ ਦੱਸ ਕੇ ਸਾਡੇ ਕੋਲ ਪਿੰਡ ਰੁੜਿਆਣੇ ਤੋਂ ਸਰਦਾਰ ਸੁਖਦੇਵ ਸਿੰਘ ਜੀ ਏਐਸਆਈ ਰਿਟਾਇਰ ਅਤੇ ਬਾਬਾ ਸੁਖਵੰਤ ਸਿੰਘ ਜੀ ਰੁੜਿਆਣਾ, ਉਹਨਾਂ ਨਾਲ ਸੰਪਰਕ ਕਰਕੇ ਖੜ ਸਕਦੇ ਨੇ। ਫਿਰ ਮੈਂ ਦੁਬਾਰਾ ਬੇਨਤੀ ਕਰਦੇ ਹਾਂ ਕਿ ਜਦੋਂ ਵੀ ਲੈਣ ਆਉਣਾ, ਕੋਈ ਨਾ ਕੋਈ ਆਪਣਾ ਇਲਾਕੇ ਦਾ ਜ਼ਿੰਮੇਵਾਰ ਬੰਦਾ ਲੈ ਕੇ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਵਿੱਚ ਪਾ ਦਿਓ, ਤਾਂ ਕਿ ਜਿਹਦਾ ਵੀ ਇਹ ਸਮਾਨ ਆ, ਘੋੜੇ ਤੇ ਨਾਲ ਦੋ ਵਛੇਰੇ ਨੇ, ਉਹ ਆਪਣੇ ਖੜ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲੇ ਆਹ ਵੀਡੀਓ ਵੇਖ ਕੇ ਪਛਾਣ ਆ ਜੀ ਉਹਨਾਂ ਨੂੰ।
ਹਾਂਜੀ।